ਸਰਬ ਪੇਖੇ ਭਗਵਾਨ, ਨਿਮਖ ਨਿਮਖ ਘਟਾ ਕਰ ਨਮਸਕਾਰ। ਨਾਨਕ ਇਹੋ ਉਹ ਅਪਰਸ, ਸਗਲ ਨਿਸਤਾਰੇ। ਅਸ਼ਟਪਦੀ। ਮਿਥਿਆ ਨਾਹੀ ਰਸਨਾ ਪਰਸ, ਮਨ ਮਹਿ ਪ੍ਰੀਤ ਨਿਰੰਜਨ ਦਰਸ। ਪਰ ਤ੍ਰੈ ਰਸੂ ਪਰਸ ਪ੍ਰਸੰਨ, ਬਿਰਖ ਕੀ ਮਾਇਆ ਤੇ ਹੋਏ ਭਿੰਨ। ਕਰਮ ਕਰ ਸਿਮਰਨ ਗੋਪਾਲ, ਸਭ ਭੋਗ ਹੋਵ ਕਿਰਪਾਲ। ਆਪ ਦ੍ਰਿੜੇ ਨਾਮ ਜਪਾਵੈ, ਨਾਨਕ ਵੈਸ਼ਨਵ ਪਰਮ ਗਤ ਪਾਵੈ। ਭਗਵੰਤੇ ਬਿਨਸੈ ਸਗਲ ਭਰਮ, ਪੂਰੇ ਸਗਲ ਪਾਰ ਬ੍ਰਹਮ। ਸਾਧ ਸੰਗ ਬਾਬਾ ਮਿਲਖ ਹੋਵੈ, ਤਿਸ ਭਗਉਤੀ ਕੀ ਮਤ ਉਤਮ ਹੋਵੈ। ਭਗਵੰਤ ਕੀ ਟਹਿਲ ਕਰੇ ਨਿਤ ਨੀਤ, ਮਨ ਤਨ ਅਰਪੈ ਵਿਸ਼ਨ ਪ੍ਰੀਤ। ਹਰਿ ਕੇ ਚਰਨ ਹਿਰਦੈ ਬਸਾਵੇ, ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ। ਸੋ ਪੰਡਤ ਜੋ ਮੁਨਿ ਪ੍ਰਬੋਧੇ, ਰਾਮ ਨਾਮ ਆਤਮੈ ਸੋਧੇ। ਰਾਮ ਨਾਮ ਸਦਾ ਰਸ ਪੀਵੇ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਹਰਿ ਕੀ ਕਥਾ ਹਿਰਦੈ ਬਸਾਵੇ। ਸੋ ਬੀਜ ਮੰਤਰ ਸਰਬ ਕੋ ਗਿਆਨ, ਜਹ ਵਰਨਾ ਮਹਿ ਜਪੇ ਕੋ ਨਾਮ, ਜਪੈ ਤਿਸ ਕੀ ਗਤ ਹੋਏ।
ਤੁਝ ਬਿਨ ਕੌਣ ਕਰੇ ਐਸੀ ਵਾਰ। ਗਰੀਬ ਨਿਵਾਜ ਮੇਰਾ, ਮਾਥੇ ਛਤਰ ਧਰੇ, ਮਾਥੇ ਛਤਰ ਧਰੇ। ਕੌਣ ਕਰੇ।
ਮੈਂ ਆਏ ਹੋਏ ਇਹਨਾਂ ਲੋਹੜੀ ਦੇ ਤਿਉਹਾਰ ਦੇ ਸਾਰੇ ਪਤਵੰਤੇ ਸੱਜਣਾਂ ਦਾ, ਸਾਡੇ ਘੋਲੀਆ ਸਾਹਿਬ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਤੇ ਮੈਂ ਇਹ ਕਹਿੰਦੀ ਹਾਂ ਕਿ ਇਹ ਲੋਹੜੀ ਦਾ ਤਿਉਹਾਰ ਆ ਜਿਹੜਾ ਧੀਆਂ ਦਾ ਮਨਾਇਆ ਜਾਂਦਾ, ਇਹ ਬਹੁਤ ਵਧੀਆ, ਕਿਉਂਕਿ ਭਰੂਣ ਹੱਤਿਆ ਨੂੰ ਵੀ ਤਾਂ ਹੀ ਰੋਕਿਆ ਜਾ ਸਕਦਾ ਜੇ ਅਸੀਂ ਕੁੜੀਆਂ ਨੂੰ ਮਾਣ ਦੇਵਾਂਗੇ, ਸਨਮਾਨ ਦੇਵਾਂਗੇ, ਕਿਉਂਕਿ ਨਹੀਂ ਤਾਂ ਫਿਰ ਉਸਨੂੰ ਨਹੀਂ ਰੋਕਿਆ ਜਾ ਸਕਦਾ। ਕਿਉਂਕਿ ਧੀਆਂ ਸਾਰਿਆਂ ਨੂੰ ਬੋਝ ਲੱਗਦੀਆਂ ਨੇ। ਜਦੋਂ ਧੀਆਂ ਜੰਮਦੀਆਂ ਨੇ ਤਾਂ ਮਾਪੇ ਕਿਉਂ ਰੋਂਦੇ ਨੇ? ਇਸੇ ਚੀਜ਼ ਨੂੰ ਲੈ ਕੇ ਰੋਂਦੇ ਆ ਵੀ ਅਸੀਂ ਧੀਆਂ ਨੂੰ ਕਿਵੇਂ ਪਾਲਣਾ, ਕਿਵੇਂ ਪੜ੍ਹਾਉਣਾ, ਕਿਵੇਂ ਸਾਰਾ ਕੁਛ ਕਰਨਾ। ਤੇ ਜਦੋਂ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ, ਉਹਨਾਂ ਨੂੰ ਸਾਰਾ ਕੁਛ ਇਹ ਦੇਵਾਂਗੇ, ਤਾਂ ਲੋਕ ਇਸ ਤੋਂ ਜਾਣੀ ਬਹੁਤ ਜ਼ਿਆਦਾ ਉਹਨਾਂ ਨੂੰ ਹੈਲਪ ਮਿਲੂਗੀ ਤੇ ਇਸ ਤੋਂ ਫਿਰ ਲੋਕ ਦੁਖੀ ਨਹੀਂ ਹੋਣਗੇ, ਕਿਉਂਕਿ ਬਹੁਤ ਵਧੀਆ ਹੈ ਜੋ ਉਪਰਾਲਾ ਕੀਤਾ ਜਾ ਰਿਹਾ। ਕਿਉਂਕਿ ਜਿਹੜੇ ਮੁੰਡੇ ਨੇ ਉਹ ਤਾਂ ਅੱਜ ਦੇਖੀਦਾ ਕਿ ਨਸ਼ਾ ਕਰਕੇ ਮਾਂ-ਬਾਪ ਦਾ ਗਲ ਹੀ ਘੁੱਟਦੇ ਨੇ, ਸਹਾਰਾ ਨਹੀਂ ਬਣਦੇ। ਬਹੁਤ ਘੱਟ ਨੇ ਜਿਹੜੇ ਬਣਦੇ ਨੇ। ਪਰਮਾਤਮਾ ਦਾ ਪਤਾ ਨਹੀਂ ਉਹਨਾਂ ਤੇ ਮਿਹਰ ਆ ਜਿਹੜੇ ਇਹ ਗੱਲ ਨੂੰ ਸੋਚਦੇ ਆ ਵੀ ਸਾਡੇ ਮਾਂ-ਬਾਪ ਨੇ, ਨਹੀਂ ਤਾਂ ਫਿਰ ਧੀਆਂ ਹੀ ਨੇ ਜਿਹੜਾ ਮਾਂ-ਬਾਪ ਦਾ ਦੁੱਖ ਸੁਣਦੀਆਂ ਨੇ ਤੇ ਉਹਨਾਂ ਦਾ ਸਹਾਰਾ ਬਣਦੀਆਂ ਨੇ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਇਹ ਬਹੁਤ ਵਧੀਆ ਜਿਹੜਾ ਕਿ ਧੀਆਂ ਦੇ ਲਈ ਕੀਤਾ ਜਾ ਰਿਹਾ। ਵਾਹਿਗੁਰੂ ਜੀ।
ਮੈਂ ਏਕਤਾ ਮਨੁੱਖੀ ਅਧਿਕਾਰ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਬੇਟੀਆਂ ਦੀ ਲੋਹੜੀ ਅੱਗੇ ਵੀ ਵੰਡਦੇ ਅਸੀਂ, 2-3 ਸਾਲਾਂ ਤੋਂ ਅਸੀਂ ਵੰਡ ਰਹੇ ਇਹਨਾਂ ਦੀਆਂ ਲੋਹੜੀਆਂ। ਇਹਦੇ ਵਿੱਚ ਇੱਕ ਇਹ ਚੀਜ਼ ਦਾ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਬੇਟੀਆਂ ਅਤੇ ਬੇਟਿਆਂ ਵਿੱਚ ਕੋਈ ਵੀ ਫਰਕ ਨਹੀਂ। ਤੁਸੀਂ ਇਸ ਪੱਖ ਨੂੰ ਇਸ ਪੱਖੋਂ ਦੇਖੋ ਕਿ ਜਦੋਂ ਵੀ ਘਰ ਵਿੱਚ ਨੂੰਹ ਆਉਂਦੀ ਹੈ, ਬੇਟਾ ਕਦੇ ਵੀ ਆਪਣੇ ਮਾਂ ਪਿਓ ਨੂੰ ਰੋਟੀ ਨਹੀਂ ਖਵਾਉਂਦਾ, ਬਲਕਿ ਬੇਗਾਨੀ ਧੀ ਹੀ ਖਵਾਉਂਦੀ ਹੈ। ਇਸ ਕਰਕੇ ਫਰਕ ਨੂੰ ਜੇ ਅਸੀਂ ਧਿਆਨ ਨਾਲ ਦੇਖੀਏ ਤਾਂ ਬਹੁਤ ਕੋਈ ਫਰਕ ਨਹੀਂ, ਬੇਟਾ ਅਤੇ ਬੇਟੀ ਇੱਕ ਹੀ ਚੀਜ਼ ਨੇ। ਜੇ ਬੇਟੀਆਂ ਆ ਕੇ ਨੂੰਹਾਂ ਵੀ ਤਾਂ ਹਿੱਸਾ ਵੰਡਦੀਆਂ ਮੰਗ, ਨੂੰਹਾਂ ਵੀ ਤਾਂ ਜ਼ਮੀਨ ਦਾ ਵਿੱਚ ਜ਼ਿੰਮੇਵਾਰ ਬਣਦੀਆਂ ਨੇ, ਅੱਧ ਦੀਆਂ ਮਾਲਕਾਂ ਬਣਦੀਆਂ ਨੇ। ਜੇ ਅਸੀਂ ਇਹੀ ਸੋਚ ਲੈ ਲਈਏ ਕਿ ਧੀਆਂ ਅਤੇ ਜਵਾਈ ਮਤਲਬ ਸਾਡੇ ਬੇਟੇ ਨੇ, ਤਾਂ ਸਾਨੂੰ ਇਹ ਚੀਜ਼ ਦਾ ਫਰਕ ਬਿਲਕੁਲ ਮਹਿਸੂਸ ਹੋਣੋਂ ਹਟ ਜਾਏਗਾ। ਇੱਕ ਚੰਗੇ ਪਹਿਲ ਦੇ ਸੋਚ ਨੂੰ ਰੱਖਦੇ ਅਸੀਂ ਵੀ ਇਹ ਸੋਚ ਨੂੰ ਬਦਲਣਾ ਚਾਹੁੰਦੇ ਹਾਂ ਕਿ ਬੇਟੀਆਂ ਅਤੇ ਬੇਟਿਆਂ ਵਿੱਚ ਕੋਈ ਫਰਕ ਨਹੀਂ, ਉਹਨਾਂ ਨੂੰ ਪੜ੍ਹਾਓ ਲਿਖਾਓ, ਪੈਰਾਂ ਸਿਰ ਖੜ੍ਹੇ ਕਰੋ, ਇਹੀ ਸਾਡਾ ਉਪਦੇਸ਼ ਹੈ।
ਏਕਤਾ ਹਿਊਮਨ ਰਾਈਟਸ ਬਿਊਰੋ ਜਿਹੜੀ ਇੱਕ ਸੰਸਥਾ ਵਾ, ਇਸ ਸੰਸਥਾ ਵੱਲੋਂ ਅੱਜ ਲੜਕੀਆਂ ਦੀ ਜਿਹੜੀ ਲੋਹੜੀ ਹੈਗੀ ਆ ਉਹ ਮਨਾਈ ਜਾ ਰਹੀ ਆ। ਗੁਰਦੁਆਰਾ ਮਸ਼ਕੀਆਣਾ ਸਾਹਿਬ ਵਿਖੇ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਗਿਆ, ਬਾਣੀ ਦੇ ਪਾਠਾਂ ਦੇ ਭੋਗ ਪਾਏ ਗਏ ਨੇ ਅਤੇ ਹੁਣ ਇਹ ਬੱਚੀਆਂ ਨੂੰ ਜੋ ਵੀ ਇਹ ਲੋਹੜੀ ਵੰਡੀ ਜਾਣੀ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਸ ਸੰਸਥਾ ਦੇ ਸਾਰੇ ਮੈਂਬਰਾਂ ਦਾ, ਪ੍ਰਧਾਨ ਸਾਹਿਬ ਦਾ, ਉਹਨਾਂ ਦੀ ਟੀਮ ਦਾ ਮੈਂ ਧੰਨਵਾਦ ਕਰਦਾ ਕਿ ਉਹ ਬਹੁਤ ਵਧੀਆ ਉਪਰਾਲਾ, ਕਿਉਂਕਿ ਜਿੰਨੀ ਖੁਸ਼ੀ ਲੜਕੇ ਦੇ ਜਨਮ 'ਤੇ ਅਸੀਂ ਮਨਾਉਂਦੇ ਹਾਂ, ਉਨੀ ਹੀ ਖੁਸ਼ੀ ਲੜਕੀ ਦੇ ਜਨਮ 'ਤੇ ਮਨਾਉਣੀ ਚਾਹੀਦੀ ਆ, ਕਿਉਂਕਿ ਲੜਕੀ ਅਤੇ ਲੜਕੇ ਦੇ ਵਿੱਚ ਕੋਈ ਵੀ ਫਰਕ ਨਹੀਂ। ਪਿਛਲੇ ਸਮੇਂ ਦੇ ਵਿੱਚ ਮਰਦ ਪ੍ਰਧਾਨ ਸਮਾਜ ਦੇ ਵਿੱਚ ਲੜਕਿਆਂ ਨੂੰ ਬੜੀ ਅਹਿਮੀਅਤ ਦਿੱਤੀ ਜਾਂਦੀ ਸੀਗੀ, ਲੇਕਿਨ ਕਾਫੀ ਸਮੇਂ ਤੋਂ ਜਿਹੜਾ ਸਾਡਾ ਸਮਾਜ ਜਾਗਰੂਕ ਹੋ ਰਿਹਾ ਅਤੇ ਹੁਣ ਲੜਕਿਆਂ ਦੇ ਨਾਲ ਨਾਲ ਲੜਕੀਆਂ ਦੀ ਲੋਹੜੀ ਮਨਾਈ ਜਾਂਦੀ ਆ। ਸੋ ਇਹ ਬਹੁਤ ਵਧੀਆ ਉਪਰਾਲਾ, ਖਾਸ ਤੌਰ 'ਤੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਇਹਨਾਂ ਸਾਰਿਆਂ ਨੂੰ ਇਸ ਪਾਸੇ ਉਪਰਾਲਾ ਕਰਨ ਦੀ ਲੋੜ ਆ, ਤਾਂ ਜੋ ਸਾਡੀਆਂ ਜਿਹੜੀਆਂ ਲੜਕੀਆਂ ਅੱਜ ਕਿਸੇ ਵੀ ਖੇਤਰ ਦੇ ਵੀ ਲੜਕਿਆਂ ਨਾਲੋਂ ਘੱਟ ਨਹੀਂ। ਬੜਾ ਲੰਬਾ ਸਮਾਂ ਸਾਡੇ ਸਮਾਜ ਦੇ ਵਿੱਚ ਔਰਤ ਨੂੰ ਬੜਾ ਲਤਾੜਿਆ ਗਿਆ, ਲੇਕਿਨ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਔਰਤ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਸੀ। ਉਹਨਾਂ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਲੇਕਿਨ ਅੱਜ ਸਮਾਂ ਬਦਲ ਚੁੱਕਿਆ। ਅੱਜ ਸਾਡੀਆਂ ਲੜਕੀਆਂ ਹਰ ਖੇਤਰ ਦੇ ਵਿੱਚ, ਮੈਡੀਕਲ ਫੀਲਡ ਦੇ ਵਿੱਚ, ਨਰਸਿੰਗ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਪੋਲੀਟਿਕਸ ਦੇ ਵਿੱਚ, ਪੁਲਿਸ ਦੇ ਵਿੱਚ, ਮਿਲਟਰੀ ਦੇ ਵਿੱਚ, ਹਰ ਖੇਤਰ ਦੇ ਵਿੱਚ ਅੱਜ ਉਹ ਬਹੁਤ ਵਧੀਆ ਜਿਹੜੀ ਆਪਣੀ ਕਾਰਗੁਜ਼ਾਰੀ ਦਿਖਾ ਰਹੀਆਂ ਨੇ ਅਤੇ ਬਹੁਤ ਵਧੀਆ ਲੜਕੀਆਂ ਨੇ ਮੱਲਾਂ ਮਾਰੀਆਂ ਨੇ। ਐਜੂਕੇਸ਼ਨ ਦੇ ਵਿੱਚ ਤਾਂ ਹਮੇਸ਼ਾ ਹੀ ਪਹਿਲੇ ਸਥਾਨ 'ਤੇ ਲੜਕੀਆਂ ਜ਼ਿਆਦਾ ਆਉਂਦੀਆਂ ਨੇ। ਸੋ ਇਸ ਲਈ ਇਹ ਬਹੁਤ ਵਧੀਆ ਉਪਰਾਲਾ ਸੰਸਥਾ ਦਾ, ਤੇ ਇਹਦੇ ਨਾਲ ਸਾਡੀਆਂ ਲੜਕੀਆਂ ਨੂੰ ਹੋਰ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦੇ ਵਿੱਚ ਉਹਨਾਂ ਨੂੰ ਇਸ ਗੱਲ ਦਾ ਇੱਕ ਸ਼ਕਤੀ ਮਿਲਦੀ ਆ ਕਿ ਸਾਡਾ ਜਿਹੜਾ ਬਰਾਬਰ ਲੜਕਿਆਂ ਦੇ ਬਰਾਬਰ ਸਤਿਕਾਰ ਸਾਡਾ ਹੋ ਰਿਹਾ। ਸੋ ਇੱਕ ਚੰਗਾ ਉਪਰਾਲਾ, ਮੈਂ ਵਧਾਈ ਦਿੰਦਾ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਲੜਕੀਆਂ ਨੇ ਜਨਮ ਲਿਆ, ਲੜਕਿਆਂ ਨੇ ਜਨਮ ਲਿਆ, ਤੇ ਇਹ ਬੱਚੀਆਂ ਬੱਚੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਪੜ੍ਹ ਲਿਖ ਕੇ ਚੰਗੇ ਇਨਸਾਨ ਬਣਨ ਅਤੇ ਆਪਣਾ ਆਪਣੇ ਪਰਿਵਾਰ ਦਾ ਨਾਮ ਸਮੁੱਚੇ ਸੰਸਾਰ ਵਿੱਚ ਰੌਸ਼ਨ ਕਰਨ। ਪਰਮਾਤਮਾ ਇਹਨਾਂ ਬੱਚੀਆਂ ਨੂੰ, ਇਹਨਾਂ ਬੱਚਿਆਂ ਨੂੰ ਲੰਬੀਆਂ ਉਮਰਾਂ ਬਖਸ਼ੇ।
ਅਸੀਂ ਇਹੀ ਪਹਿਲਾਂ ਤਾਂ ਮੈਂ ਸਤਿਕਾਰਯੋਗ ਪ੍ਰੈਸ ਦਾ ਜਿਹੜੀ ਸਾਨੂੰ ਵੱਧ ਤੋਂ ਵੱਧ ਹਰੇਕ ਪੰਜਾਬ ਦੇ ਵਿੱਚ ਸਹਿਯੋਗ ਦੇ ਰਹੀ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਲੋਹੜੀਆਂ ਬੱਚੀਆਂ ਦੀਆਂ ਤਾਂ ਮਨਾਈਆਂ ਗਈਆਂ, ਅਸੀਂ ਲੋਕਾਂ ਨੂੰ ਵਹਿਮ ਭਰਮਾਂ ਦੇ ਵਿੱਚੋਂ ਕੱਢਣ ਵਾਸਤੇ ਵੀ ਬੱਚੀ ਤੇ ਬੇਟੇ ਦੇ ਵਿੱਚ ਕੋਈ ਵੀ ਕਮੀ ਨਹੀਂ ਗੀ, ਇਹ ਬਰਾਬਰ ਦੇ ਬੱਚੀਆਂ ਨੂੰ ਰਾਈਟ ਮਿਲਣੇ ਚਾਹੀਦੇ ਆ। ਸਾਡੀ ਜਿਹੜੀ ਸੁਸਾਇਟੀ ਆ ਹਿਊਮਨ ਰਾਈਟ ਦੀ, ਹਰੇਕ ਲੜਕੀਆਂ ਨੂੰ ਪਹਿਲ ਦੇ ਰਹੇ ਆ, ਲੜਕੀਆਂ ਦੇ ਝਗੜਿਆਂ ਦੇ ਵਿੱਚ ਪਹਿਲ ਦੇ ਰਹੇ ਆ। ਕਿਸੇ ਲੜਕੀ ਦੇ ਕੋਈ ਮਤਭੇਦ ਸਹੁਰਿਆਂ ਨਾਲ ਆ, ਉੱਥੇ ਹਰੇਕ ਤਰ੍ਹਾਂ ਦਾ ਸਹਿਯੋਗ ਦੇ ਰਹੇ ਆ। ਸਾਡੇ advocate high court, session court, lower court ਦੇ ਐਡਵੋਕੇਟ ਸਾਡੇ ਨਾਲ ਸਹਿਯੋਗ ਦੇ ਰਹੇ ਆ, ਰਿਟਾਇਰ ਜੱਜ ਦੇ ਰਹੇ ਆ, ਪੁਲਿਸ ਪ੍ਰਸ਼ਾਸਨ ਸਾਨੂੰ ਸਹਿਯੋਗ ਦੇ ਰਿਹਾ, ਪੰਚਾਇਤਾਂ ਦੇ ਰਹੀਆਂ। ਅਸੀਂ ਰਲ ਮਿਲ ਕੇ ਲੜਕੀਆਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਜੀ ਘਰ ਵਸਾਉਣ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।
ਅਣਗਿਣਤ ਬੇਟੀਆਂ ਦੀ ਧੀਆਂ ਦੀ ਲੋਹੜੀ ਪਾਈ ਗਈ ਹੈ। ਵੇਖੋ, ਪੁੱਤਰਾਂ ਦੀ ਲੋਹੜੀ ਤਾਂ ਹਰੇਕ ਬੰਦਾ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੀ ਪਾਉਂਦਾ, ਪਰ ਧੀਆਂ ਦੀ ਲੋਹੜੀ ਕੋਈ ਵਿਰਲਾ ਵਾਂਝਾ ਪਾਉਂਦਾ। ਅੱਜ ਉਸ ਚੀਜ਼ ਨੂੰ ਮੁੱਖ ਰੱਖ ਕੇ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੋਂ ਪਿਆਰ ਕਰੋ, ਉਹ ਚੀਜ਼ ਨੂੰ ਮੁੱਖ ਰੱਖਦਿਆਂ ਅੱਜ ਇੱਥੇ ਧੀਆਂ ਦੀ ਲੋਹੜੀ ਪਾਈ ਗਈ ਹੈ ਜੀ।
ਅਜੋਕੇ ਸਮੇਂ ਅੰਦਰ ਅੱਜ ਕੱਲ੍ਹ ਧੀਆਂ ਪੁੱਤਾਂ ਨਾਲੋਂ ਅੱਗੇ ਵੱਧ ਗਈਆਂ ਜੀ, ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਸਮਾਜ ਅੰਦਰ ਧੀਆਂ ਨੂੰ ਦਰਕਾਰਿਆ ਜਾਂਦਾ, ਪੁੱਤਾਂ 'ਚ ਕਦਰ ਕੀਤਾ ਜਾਂਦਾ ਜਾਂ ਝਾੜੀਆਂ 'ਚ ਰੁਲਦੀਆਂ ਬੱਚੀਆਂ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ ਜੀ?
ਦੇਖੋ ਜੀ, ਇਸ ਚੀਜ਼ ਤੋਂ ਮੁੱਢ ਤੋਂ ਹੀ ਇਹ ਚੀਜ਼ ਦਾ ਵਿਰੋਧ ਦਾ ਚੱਲਦਾ ਆਉਂਦਾ ਹੈ। ਅੱਜ ਧੀਆਂ ਪੁੱਤਾਂ ਦੇ ਨਾਲੋਂ 10 ਗੁਣਾ ਮੂਹਰੇ ਹੈ। ਪੰਜਾਬ ਦੇ ਵਿੱਚ ਕੀ, ਆਲ ਇੰਡੀਆ ਦੇ ਵਿੱਚ ਦੇਖੋ, ਧੀਆਂ ਜੱਜ ਬਣੀਆਂ ਹੋਈਆਂ, ਪਾਇਲਟ ਬਣੀਆਂ ਹੋਈਆਂ, ਪਰ ਕੁਛ ਦਾਜ ਦੇ ਵਿਰੋਧੀ ਲੋਕ ਜਿਹੜੇ ਦਾਜ ਦੇ ਜਿਹੜੇ ਪਿਆਰ ਕਰਦੇ ਹੈ, ਉਹ ਧੀਆਂ ਜੰਮਣ ਤੋਂ ਲੋਕ ਇਸ ਕਰਕੇ ਡਰਦੇ ਆ ਕਿ ਜੇ ਕੱਲ੍ਹ ਨੂੰ ਧੀ ਮੁਟਿਆਰ ਹੁੰਦੀ ਹੈ, ਜਵਾਨ ਹੁੰਦੀ ਹੈ, ਇਹਦਾ ਵਿਆਹ ਕਰਾਂਗੇ ਕਿ ਉਹ 200-400 ਰੁਪਈਆ ਦਿਹਾੜੀ ਕਮਾਉਣ ਵਾਲਾ ਕਹਿੰਦਾ ਵੀ ਮੈਂ ਆਪਣੀ ਧੀ ਨੂੰ ਕੀ ਦੇ ਕੇ ਤੋਰਾਂਗਾ। ਇਸ ਕਰਕੇ ਉਹ ਧੀ ਜਨਮ ਲੈਣ ਤੋਂ ਪਹਿਲਾਂ ਡਰਦਾ ਕਿ ਮੈਂ ਆਪਣੀ ਧੀ ਦਾ ਪਾਲਣ ਪੋਸ਼ਣ ਕਰਾਂ ਜਾਂ ਇਹਨੂੰ ਵਿਆਹ ਕੇ ਇਹਦਾ ਘਰ ਦਾ ਸਮਾਨ ਦੇ ਕੇ ਤੋਰਾਂ। ਪਰ ਉਹ ਧੀ ਨੂੰ ਸਦਾ ਹੀ ਪੇਕੇ ਘਰ ਦੇ ਵਿੱਚ ਜਾ ਕੇ ਜਿਹੜੀਆਂ ਖੁਸ਼ੀਆਂ ਮਿਲਦੀਆਂ, ਸਹੁਰੇ ਘਰ ਵਿੱਚ ਨਹੀਂ ਮਿਲਦੀਆਂ।
ਸਮਾਜ ਨੂੰ ਸੇਧ ਦੇਣਾ ਚਾਹੁੰਦੇ ਸਰ?
ਸਮਾਜ ਨੂੰ ਇਹੀ ਸੇਧ ਦੇਣਾ ਚਾਹੁੰਦੇ ਹਾਂ ਭਾਈ, ਧੀਆਂ ਨੂੰ ਪੁੱਤਾਂ ਤੋਂ ਵੱਧ ਕੇ ਪਿਆਰ ਕਰੋ। ਅੱਜ ਦਾ ਯੁੱਗ ਇਹੋ ਜਿਹਾ ਹੈ ਕਿ ਇੱਕ ਗਾਇਕ ਨੇ ਕਿਹਾ ਸੀ, ਕਹਿੰਦੇ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਪੁੱਤ ਤੁਹਾਨੂੰ ਦੁੱਖ ਦੇ ਵਿੱਚ ਛੱਡ ਕੇ ਜਾ ਸਕਦਾ, ਪਰ ਜਿਹੜੀ ਧੀ ਹੈ ਇਹ ਮਾਂ ਬਾਪ ਦੇ ਵਿਹੜੇ ਦੀ ਹਰ ਵੇਲੇ ਸੁੱਖ ਮੰਗ।